ਕਿੰਨੇ ਦਿਲ ਤੋੜੇ ਓ ਤੇ ਕਿੰਨੇ ਦਿਲ ਜੋੜੇ ਓ, ਕਿੰਨੇ ਦਿਲ ਲੁੱਟੇ ਓ ਤੇ ਕਿੰਨੇ ਘਰ ਪੁੱਟੇ। ਜੇ ਮਿੱਤਰਾਂ ਦੀ ਸੁਣ ਲਵੇ ਰੱਬ ਨੀ, ਤੇਰੀ ਲੱਤ ਬਾਂਹ ਟੁੱਟੇ। ਸੱਜਣਾ ਦੀ ਸੁਣ ਲਵੇ ਆਪ ਗਵਾਉਣ ਤੋਂ ਪਹਿਲਾਂ, ਸੋਚਿਆ ਨਾ ਦਿਲ ਲਾਉਣ ਤੋਂ ਪਹਿਲਾਂ, ਆਪਣਾ ਆਪ ਗਵਾਉਣ ਤੋਂ ਪਹਿਲਾਂ। ਅਸੀਂ ਬੇਸਮਝੇ ਦਿਲ ਲਾ ਕੇ, ਹਾਏ ਬੇਸਮਝੇ ਦਿਲ ਲਾ ਕੇ ਦਿਲ ਤੇ ਅੜੇ ਰਹੇ। ਉਹ ਮੌਸਮ ਵਾਂਗੂ ਬਦਲੇ ਗਏ ਜੀ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਉਹ ਮੌਸਮ ਵਾਂਗੂ ਬਦਲੇ ਗਏ ਜੀ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਸਾਡੇ ਦਿਲ ਦੀਆਂ ਕੱਚੀਆਂ ਕੰਧਾਂ ਚੋਂ ਚਾਅ ਬਣ ਬਣ ਕਲਰ ਕਿਰਦੇ ਰਹੇ। ਕੋਈ ਗਾਹਕ ਨਾ ਮਿਲਿਆ ਇਹਨਾਂ ਦਾ, ਅਸੀਂ ਗਲੀਓ ਗਲੀਏ ਫਿਰਦੇ ਰਹੇ। ਹਾਏ ਕੱਖਾਂ ਵਾਂਗੂ ਰੁਲ ਗਏ, ਸੂਲੀ ਚੜੇ ਰਹੇ। ਉਹ ਮੌਸਮ ਵਾਂਗੂ ਬਦਲੇ ਗਏ ਜੀ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਨਾਗਣੇ ਨੀ ਇੱਕ ਡੰਗ ਹੋਰ ਮਾਰ ਜਾ, ਨਾਗਣੇ ਨੀ ਇੱਕ ਡੰਗ ਹੋਰ ਮਾਰ ਜਾ, ਹਾਏ ਸਾਡੇ, ਹਾਏ ਸਾਡੇ ਹੰਝੂਆਂ ਦਾ ਮੁੱਲ ਤਾਰ ਜਾ। ਨਾਗਣੇ ਨੀ ਇੱਕ ਡੰਗ ਹੋਰ ਮਾਰ ਜਾ, ਨਾਗਣੇ ਨੀ ਇੱਕ ਡੰਗ ਹੋਰ ਮਾਰ ਜਾ, ਹਾਏ ਸਾਡੇ। ਮੇਰਾ ਗਾਇਕੀ ਲਾਈਨ 'ਚ ਲਵਲੀ ਮੱਟੂ ਜੀ, ਪਿੰਡ ਦਾ ਨਾਮ ਆ ਕੋਟਲੀ ਥਾਬਲਾ, ਜ਼ਿਲ੍ਹਾ ਗੁਰਦਾਸਪੁਰ। ਮੈਨੂੰ ਜੀ ਸਕੂਲ ਟਾਈਮ ਤੋਂ ਸ਼ੌਂਕ ਸੀ। ਸਤਾਨਵੇਂ ਦੇ ਵਿੱਚ ਮੈਂ ਗਾਇਕੀ ਲਾਈਨ 'ਚ ਪੈ ਗਿਆ। ਥੋੜ੍ਹਾ ਥੋੜ੍ਹਾ ਸ਼ੌਂਕ ਮੈਟਰ ਕਰਕੇ ਫਿਰ ਮੈਂ ਕਾਲਜ ਗਿਆ, ਕਾਲਾ ਅਫਗਾਨਾ ਸਾਡੇ ਲਾਗੇ, ਸਾਲ ਕੁ ਉੱਥੇ ਲਾਇਆ। ਉੱਥੇ ਵੀ ਇੱਕ ਅੱਧਾ ਗੀਤ ਇੱਦਾਂ ਟੀਚਰਾਂ ਨੇ ਸੁਣਨਾ ਅਤੇ ਥੋੜ੍ਹਾ ਥੋੜ੍ਹਾ ਉਹਨਾਂ ਨੂੰ ਮੇਲਿਆਂ ਦੇ ਅਖਾੜੇ ਲਾਏ ਜੀ, ਵਿਆਹਾਂ ਸ਼ਾਦੀਆਂ ਦੇ ਅਤੇ ਜਾਗਰਣ ਵੀ ਕੀਤੇ। ਮਾਸਟਰ ਬਲਦੇਵ ਸਿੰਘ ਜੀ।
ਕਿਹੜੇ ਸਿੰਗਰ ਨੂੰ ਜ਼ਿਆਦਾ ਸੁਣਨਾ ਤੁਸੀਂ ਪਸੰਦ ਕਰਦੇ ਹੋ?
ਮੈਂ ਜੀ ਫਿਰੋਜ਼ ਭਾਈ ਨੂੰ, ਹਾਂਜੀ, ਫੌਜ 'ਚ ਸਰਜੀਤ ਭੁੱਲਰ, ਰੰਧਾਵਾ ਸਾਹਿਬ। ਮੈਂ ਟੇਲਰ ਦਾ ਕੰਮ ਕਰਦਾ ਇਹਦੇ ਨਾਲ, ਆਪਣੇ ਰੋਟੀ ਦੇ ਰੁਜ਼ਗਾਰ ਵਾਸਤੇ। ਪਰਿਵਾਰ 'ਚ ਮੇਰੀ ਵਾਈਫ, ਮੇਰਾ ਇੱਕ ਬੇਟਾ ਵਾ ਅਤੇ ਇੱਕ ਬੇਟੀ ਹੈ। ਇਹ ਮਲਟੀ ਨੰਬਰ ਜੀ ਦਲਜੀਤ ਸਿੰਘ ਅਰੋੜਾ ਕ੍ਰੀਏਟਰ ਕੰਪਨੀ ਨੇ ਕੀਤਾ ਅੰਮ੍ਰਿਤਸਰ ਤੋਂ। ਇਹ ਗੀਤ ਸਾਬਰ ਭਾਈ ਦਾ, ਰੰਜਨਾ ਜੀ, ਤਰਲੋਚਨ ਸਿੰਘ, ਉਹ ਫਿਲਮ ਇੰਡਸਟਰੀ ਕਾਫੀ ਗਾ ਚੁੱਕੇ ਨੇ ਤਰਲੋਚਨ ਸਿੰਘ, ਸ਼ਸ਼ੀ ਗਿੱਲ, ਧੀਰਾ ਗਿੱਲ, ਸਾਬੀ ਧਾਰੀਵਾਲ ਅਤੇ ਹਰਨੀਲ ਡੋਲੀ ਜੀ। ਬਹੁਤ ਵਧੀਆ ਮਿਲਿਆ ਜੀ।
ਦੇਖਿਆ ਕਿ ਤੁਸੀਂ ਸਾਬਰ ਕੋਟੀ ਦੀ ਫੋਟੋ ਪਾਈ ਦੀ, ਕਿੱਥੋਂ ਦੀ ਫੋਟੋ ਵਾ, ਕਦੋਂ ਦੀ ਫੋਟੋ ਵਾ?
ਪਰ ਸਾਬਰ ਭਾਈ ਦੀ?
ਹਾਂਜੀ।
ਹਾਂਜੀ, ਜਿਹੜੀ ਸਾਬਰ ਭਾਈ ਦੀ ਫੋਟੋ, ਉਹ ਸਾਡੇ ਦਫ਼ਤਰ ਦੀ ਫੋਟੋ ਆ।
ਸਾਡੇ ਉਹ ਦਫ਼ਤਰ ਆਏ ਸੀ ਤੇ ਉਹਨਾਂ ਨੂੰ ਇਨਵਾਈਟ ਕੀਤਾ ਸੀ ਸਾਡੇ ਕਿਸੇ ਨੇ ਉਦਘਾਟਨ ਵਾਸਤੇ, ਤੇ ਉੱਥੇ ਮਹਿਫਲ ਲੱਗੀ ਤੇ ਮਹਿਫਲਾਂ 'ਚ ਬੈਠੇ।
ਉਹਨਾਂ ਨੇ ਵੀ ਸੁਣਿਆ ਤੁਹਾਨੂੰ ਕਿਤੇ?
ਹਾਂਜੀ।
ਲਵਲੀ ਜੀ, ਲੱਗਦਾ ਨਹੀਂ ਅੱਜ ਕੱਲ੍ਹ ਦੇ ਸਿੰਗਰਾਂ ਨੂੰ ਵੇਖ ਕੇ ਵੀ ਉਹਨਾਂ ਕੋਲ ਇੰਨਾ ਪੈਸਾ, ਸ਼ੋਹਰਤ, ਨਾਂ, ਗੱਡੀਆਂ, ਜਹਾਜ਼ ਤੱਕ ਪ੍ਰਾਈਵੇਟ ਕਈਆਂ ਰੱਖੇ, ਕਿ ਜੇ ਤੁਹਾਡੇ ਹਾਲਾਤ ਇਹੋ ਜਿਹੇ ਨਾ ਹੁੰਦੇ, ਤੁਹਾਡੇ ਵੀ ਪੋਜੀਸ਼ਨ ਕੁਛ ਹੋਰ ਹੁੰਦੀ?
ਕੀ ਦੱਸਿਆ?
ਵੇਖੋ ਜੀ, ਉਹਨਾਂ ਦੀ ਬੈਕਗਰਾਉਂਡ ਜਿਹੜੀ ਆ ਪਿੱਛੋਂ ਹੀ ਤਗੜੀ ਆ। ਹਾਂਜੀ, ਤੇ ਸਾਡੀ ਬੈਕਗਰਾਉਂਡ ਜਿਹੜੇ ਤੁਹਾਨੂੰ ਪਤਾ ਵੀ ਜਾਇਦਾਦ ਤੋਂ ਲਓ ਪਿੱਛੋਂ ਜਿਹੜੇ ਬੰਦੇ ਗੰਢੇ ਹੁੰਦੇ ਆਪਾਂ ਤੇ ਇਹੋ ਕਮਾਉਣਾ ਤੇ ਇਹੋ ਕਰਨਾ। ਜੇ ਗਾਇਕੀ ਲਾਈਨ 'ਚ ਪਏ ਤੇ ਆਪਣੀ ਰੁਜ਼ਗਾਰ ਵਾਸਤੇ ਰੋਟੀ ਪਾਣੀ ਵੀ ਚਲਾਉਣਾ ਵਾ, ਬਾਹਰ ਅੰਦਰ ਫਿਰਨਾ ਤੁਰਨਾ, ਮਿਲਣਾ ਮੁਲਣਾ ਵੀ ਭੈਣ ਭਰਾ। ਪਹਿਲਾਂ ਵੇਖਿਆ ਚਾਰ ਚੁਫੇਰੇ, ਨੱਚਦੀ ਨੱਚਦੀ ਆ ਗਈ ਨੇੜੇ। ਪਹਿਲਾਂ ਵੇਖਿਆ ਚਾਰ ਚੁਫੇਰੇ, ਨੱਚਦੀ ਨੱਚਦੀ ਆ ਗਈ ਨੇੜੇ। ਆ ਕੇ ਮੇਰੇ ਕੰਨ ਵਿੱਚ ਕਹਿੰਦੀ, ਆ ਕੇ ਮੇਰੇ ਕੰਨ ਵਿੱਚ ਕਹਿੰਦੀ, ਬਣ ਜਾ ਮੇਰਾ ਢੋਲ ਨੀ ਇਹ ਗੱਲ ਪੜਦੇ ਵਾਲੀ। ਹੌਲੀ ਹੌਲੀ ਬੋਲ ਨੀ ਇਹ ਗੱਲ ਪੜਦੇ ਵਾਲੀ। ਪਹਿਲਾਂ ਉਹਦਾ ਗੁੱਝੇ ਰਾਜ ਨਾ ਰਹਿੰਦੇ, ਸਿੱਖਣੇ ਕੁਝ ਅੰਦਾਜ਼ ਨੇ ਪੈਂਦੇ। ਉਹਦਾ ਗੁੱਝੇ ਰਾਜ ਨਾ ਰਹਿੰਦੇ, ਸਿੱਖਣੇ ਕੁਝ ਅੰਦਾਜ਼ ਨਾ ਪੈਂਦੇ। ਜੱਗ ਚੰਦਰੇ ਨੂੰ ਸਮਝ ਨਾ ਆਵੇ, ਜੱਗ ਚੰਦਰੇ ਨੂੰ ਸਮਝ ਨਾ ਆਵੇ, ਗੱਲ ਕਰੀ ਦੀ ਗੋਲੀ ਇਹ ਗੱਲ ਪੜਦੇ ਵਾਲੀ। ਹੌਲੀ ਹੌਲੀ ਬੋਲੀ ਇਹ ਗੱਲ ਪੜਦੇ ਵਾਲੀ। ਪਿੱਛੇ ਹਾਲਾਤ ਅੱਜ ਤੋਂ ਦਸ ਕੁ ਸਾਲ ਪੂਰਾ ਸੈੱਟ ਸੀ ਆਪਣਾ ਕੰਮ। ਖਾਲਸਾ ਆਡੀਓ ਟੱਚ ਕੰਪਨੀ ਸੁਣੀ ਤੀ, ਸਰਦਾਰ ਗੁਰਮੀਤ ਸਿੰਘ ਮਿਊਜ਼ਿਕ ਡਾਇਰੈਕਟਰ, ਉਹਦੇ ਕੋਲ ਡਿਊਟ ਹੋਏ ਮੇਰੇ ਚੌਦਾਂ ਗੀਤ ਹੋਏ ਜੀ। ਉਹ ਆਡੀਓ ਟੱਚ ਨੇ ਰਿਕਾਰਡ ਕਰਨੀ ਸੀ, ਰਿਲੀਜ਼ ਕਰਨੀ ਸੀ। ਉਹ ਫਿਰ ਉਹ ਦੌਰ ਚੱਲ ਪਿਆ ਇੱਕਦਮ ਚਿੱਪ ਦਾ, ਉਹ ਫਿਰ ਉੱਥੇ ਦੀ ਉੱਥੇ ਰਹਿ ਗਈ, ਉਹਨਾਂ ਨੇ ਕੀਤੀ। ਮਾਸਟਰ ਬਣਿਆ ਪਿਆ। ਹਾਂਜੀ, ਬਹੁਤ ਜ਼ਿਆਦਾ ਜੀ। ਜਿੰਨੇ ਵੀ ਸੁਰ ਵਾਲੇ ਪੈਸੇ ਤੋਂ ਮਾਰ ਖਾ ਰਹੇ ਨੇ। ਦੌਰ ਪੈਸੇ ਦਾ ਵਾ। ਐਕਸਰਾ ਜਿੱਦਾਂ ਤੁਹਾਨੂੰ ਦੱਸਿਆ ਵੀ ਪੰਜਾਹ ਸੱਠ ਹਜ਼ਾਰ ਰੁਪਈਆ, ਪੰਜਾਹ ਸੱਠ ਲੱਖ ਰੁਪਈਆ ਹੋਵੇ। ਅੱਜ ਕੱਲ੍ਹ ਜਿੱਦਾਂ ਗੱਡੀਆਂ ਦਾ ਦੌਰ ਹੈ, ਸ਼ੋਸ਼ੇਬਾਜ਼ੀ ਆ। ਕਿੰਨਾ ਜੇ ਤੇ ਮੇਰੀ ਕੋਈ ਮਦਦ ਕਰਨਾ ਚਾਹਵੇ ਤੇ ਮੈਨੂੰ ਵਧੀਆ ਮਿਊਜ਼ਿਕ ਡਾਇਰੈਕਟਰ ਕੋਲ ਗਵਾਏ, ਕੰਪੋਜੀਸ਼ਨ ਵਧੀਆ ਹੋਣ, ਲਫ਼ਜ਼ ਵਧੀਆ ਹੋਣ, ਮੈਟਰ ਵਧੀਆ ਹੋਵੇ। ਜਿੱਦਾਂ ਮੰਨਾ ਜੀ ਸਾਡਾ ਬਹੁਤ ਮਿੱਤਰ ਆ, ਮਨਜੀਤ ਪੰਡੋਰੀ ਗੀਤਕਾਰ, ਨਿੰਮਾ ਲੁਹਾਰਕਾ ਜੀ ਫਨਕਾਰ ਵਧੀਆ ਵਧੀਆ ਚੰਗੇ ਵੀ, ਮਤਲਬ ਰਾਈਟਰ ਆਪਣੇ ਸੱਜਣ ਨੇ, ਪਰ ਪੈਸੇ ਤੋਂ ਮਾਰ ਕਰ ਰਹੇ, ਕੋਈ ਰਿਕਾਰਡ ਨਹੀਂ ਕਰ ਰਿਹਾ ਜੀ। ਹੁਣ ਤੱਕ ਗੀਤ ਜਿਹੜੇ ਵਧੀਆ ਮਤਲਬ ਜਿਹੜੇ ਵੀ ਲਾਈਨ 'ਚ ਲੱਗੇ ਨੇ, ਵੀਹ ਪੱਚੀ ਗੀਤ ਨੇ, ਉਹਦਾ ਲਿਖਣ ਨੂੰ ਤੇ ਕਾਫੀ। ਜਸ ਢਿੱਲੋਂ ਮੁੰਡਾ ਰਿਕਾਰਡ ਹੋਇਆ ਉਹਨਾਂ ਕੋਲੋਂ। ਹਾਂਜੀ, ਫੈਂਟਚ ਤੇ ਉਹ ਠੋਡੀ ਤੇ ਤਿਲ।
ਹੁਣ ਜਿਹਦੀ ਠੋਡੀ ਉੱਤੇ ਤਿਲ ਕਾਲੇ ਰੰਗ ਦਾ, ਜਿਹਨੂੰ ਡੰਗ ਲੈਂਦੀ ਪਾਣੀ ਵੀ ਨਹੀਂ ਮੰਗਦਾ। ਜਿਹਦੀ ਠੋਡੀ ਉੱਤੇ ਤਿਲ ਕਾਲੇ ਰੰਗ ਦਾ, ਜਿਹਨੂੰ ਡੰਗ ਲੈਂਦੀ ਪਾਣੀ ਵੀ ਨਹੀਂ ਮੰਗਦਾ। ਹੁਣ ਉਹਦੇ ਤੇ ਜਵਾਨੀ ਚੜ ਗਈ ਏ, ਡੰਗ ਮਾਰ ਗਈ ਕਾਲਜ, ਸ਼ਹਿਦ ਦੀ ਮੱਖੀ ਜੀ ਬਣ ਗਈ ਏ, ਡੰਗ ਮਾਰ ਗਈ ਕਾਲਜੇ। ਉੱਡਦੇ ਪਰਿੰਦਿਆਂ ਨੂੰ ਹੱਥਾਂ ਤੇ ਨਚਾਉਂਦੀ।